ਜਦੋਂ ਮਾਲਵੇ ਚ ਪੇਕਿਆਂ ਨੂੰ ਆਏਂਗੀ, ਨੀ ਜਦੋਂ ਮਾਲਵੇ ਚ ਪੇਕਿਆਂ ਨੂੰ ਆਏਂਗੀ, ਡਫੈਂਡਰ ਦੇ ਵਿੱਚ ਆਏਂਗੀ। ਸਾਡੀ ਫੈਮਿਲੀ ਚ ਚਿੱਤ ਤੇਰਾ ਲੱਗ ਜੂ, ਦਿਨਾਂ ਚ ਰਚ ਮਿਚ ਜਾਏਗੀ। ਨੀ ਰੱਖੂ ਗਹਿਣਿਆਂ ਨਾ ਜੱਟ ਤੈਨੂੰ ਲੱਦ ਕੇ, ਫਿਰੀਂ ਵਿਹੜੇ ਚ ਰਕਾਨੇ ਸਜ ਧਜ ਕੇ।
ਵੈਸੇ ਮੈਂ ਪਿਓਰ ਵੈਜੀਟੇਰੀਅਨ ਹਾਂ, ਪਰ ਮੈਨੂੰ ਲੱਗਦਾ ਮੈਂ ਦੋ ਤਿੰਨ ਮੱਛਰ ਖਾ ਗਿਆ ਅੱਜ। ਇਹ ਬਾਏ ਐਕਸੀਡੈਂਟਲੀ ਹੈ, ਮੈਂ ਕੋਈ ਬਾਬਾ ਪਾਪ ਨਹੀਂ ਕੀਤਾ।
ਨੀ ਰੱਖੂ ਗਹਿਣਿਆਂ ਨਾ ਜੱਟ ਤੈਨੂੰ ਲੱਦ ਕੇ, ਫਿਰੀਂ ਵਿਹੜੇ ਚ ਰਕਾਨੇ ਸਜ ਧਜ ਕੇ। ਮੇਰੀ ਬੇਬੇ ਨਾਲ ਚੁੱਲ੍ਹੇ ਚੌਂਕੇ ਬੈਠਦੀ, ਮੇਰੀ ਬੇਬੇ ਨਾਲ ਚੁੱਲ੍ਹੇ ਚੌਂਕੇ ਬੈਠਦੀ, ਨੀ ਰੋਟੀ ਪਾਣੀ ਸਿੱਖ ਜਾਏਗੀ। ਸਾਡੀ ਫੈਮਿਲੀ ਚ ਚਿੱਤ ਤੇਰਾ ਲੱਗ ਜੂ, ਦਿਨਾਂ ਚ ਰੱਜ ਮਿਚ ਜਾਏਗੀ। ਆਓ ਜੀ।